ਭਾਰਤੀ ਹਾਕੀ ਟੀਮ ਨੇ ਦਿਵਾਲੀ ਦੇ ਦਿਨ ਦੇਸ਼ ਨੂੰ ਜਿੱਤ ਦਾ ਤੋਹਫ਼ਾ ਦਿੱਤਾ। ਇਹ ਤੋਹਫ਼ਾ ਬੇਹੱਦ ਖਾਸ ਸੀ, ਕਿਉਂਕਿ ਭਾਰਤ ਨੇ ਮਾਤ ਪਾਕਿਸਤਾਨ ਨੂੰ ਦਿੱਤੀ ਸੀ। ਭਾਰਤ ਦੀ ਜਿੱਤ ਤੋਂ ਬਾਅਦ ਦੇਸ਼ 'ਚ ਦਿਵਾਲੀ ਦੇ ਜਸ਼ਨ ਦੀ ਧੂਮ ਦੁੱਗਣੀ ਹੋ ਗਈ। ਇੱਕ ਪਾਸੇ ਪੂਰਾ ਦੇਸ਼ ਇਸ ਜਿੱਤ ਦੀ ਖੁਸ਼ੀ ਮਨਾ ਰਿਹਾ ਸੀ ਅਤੇ ਦੂਜੇ ਪਾਸੇ ਵੀਰੇਂਦਰ ਸਹਿਵਾਗ ਵੀ ਇਸ ਖੁਸ਼ੀ 'ਚ ਪਾਕਿ ਨੂੰ ਸੁਨੇਹਾ ਦੇਣਾ ਨਹੀਂ ਭੁੱਲੇ। ਵੀਰੇਂਦਰ ਸਹਿਵਾਗ ਨੇ ਟਵੀਟ ਕੀਤਾ ਅਤੇ ਕਿਹਾ, ਇੱਕ ਦਿਨ ਪਹਿਲਾਂ ਸੀਖ ਮਿਲੀ, ਮਾਂ ਦੀ ਮਮਤਾ ਜਿੱਤ ਨੂੰ ਆਸਾਨ ਬਣਾ ਦਿੰਦੀ ਹੈ ਅਤੇ ਅੱਜ ਦੀ ਸੀਖ ਹੈ, ਬਾਪ ਬਾਪ ਹੁੰਦਾ ਹੈ। #ਭਾਰਤ ਬਨਾਮ ਪਾਕਿਸਤਾਨ, #ਨੋ ਮੌਕਾ ਮੌਕਾ। ਦਰਅਸਲ ਟੀਮ ਇੰਡੀਆ ਦੇ ਹਰ ਖਿਡਾਰੀ ਨੇ ਨਿਊਜ਼ੀਲੈਂਡ ਖਿਲਾਫ ਸ਼ਨੀਵਾਰ ਨੂੰ ਖੇਡੇ ਵਨਡੇ ਸੀਰੀਜ਼ ਦੇ ਆਖਰੀ ਮੈਚ 'ਚ ਜਰਸੀ ਤੇ ਆਪਣੀ ਮਾਂ ਦੇ ਨਾਮ ਦੇ ਨਾਲ ਮੈਦਾਨ 'ਚ ਐਂਟਰੀ ਕੀਤੀ ਸੀ। ਇਸ ਮੈਚ 'ਚ ਟੀਮ ਇੰਡੀਆ 190 ਰਨ ਨਾਲ ਜੇਤੂ ਰਹੀ ਸੀ। ਦੂਜੇ ਪਾਸੇ ਭਾਰਤੀ ਹਾਕੀ ਟੀਮ ਨੇ ਐਤਵਾਰ ਨੂੰ ਦਿਵਾਲੀ ਮੌਕੇ ਪਾਕਿਸਤਾਨ ਨੂੰ ਏਸ਼ੀਅਨ ਚੈਂਪੀਅਨਸ ਟਰਾਫੀ ਦੇ ਫਾਈਨਲ 'ਚ 3-2 ਨਾਲ ਮਾਤ ਦੇ ਦਿੱਤੀ। ਵੀਰੂ ਨੇ ਇਸ ਮੌਕੇ ਨੂੰ ਦਰਸ਼ਕਾਂ ਨਾਲ ਸਾਂਝਾ ਕਰਦਿਆਂ ਕਿਹਾ ਕਿ ਇੱਕ ਜਿੱਤ 'ਚ ਮਾਂ ਨੇ ਭੂਮਿਕਾ ਨਿਭਾਈ ਤਾਂ ਦੂਜੀ ਜਿੱਤ 'ਚ ਪਤਾ ਲੱਗਿਆ ਕਿ ਬਾਪ ਕੌਣ ਹੈ। ਇੱਕ ਪਾਸੇ ਭਾਰਤ ਨੇ ਪਾਕਿਸਤਾਨ ਨੂੰ ਮਾਤ ਦੇ ਕੇ ਦੇਸ਼ ਦੀ ਦਿਵਾਲੀ ਦਾ ਜਸ਼ਨ ਦੁੱਗਣਾ ਕਰ ਦਿੱਤਾ ਅਤੇ ਦੂਜੇ ਪਾਸੇ ਵੀਰੂ ਨੇ ਆਪਣੇ ਟਵੀਟ ਦੇ ਛੱਕੇ ਨਾਲ ਪਾਕਿਸਤਾਨ ਨੂੰ ਚਿੱਤ ਕਰ ਦਿੱਤਾ।